ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵੀਡੀਓ ਵਿੱਚ ਅਸੀਂ ਜਿਹੜਾ ਸਾਡੇ ਕੋਲ ਪਹਿਲਾ ਗਰੁੱਪ ਹੈਗਾ ਸੀ, ਦੂਸਰੀ, ਤੀਸਰੀ, ਚੌਥੀ ਅਤੇ ਪੰਜਵੀਂ ਜਮਾਤ ਦੇ ਵਿਦਿਆਰਥੀਆਂ ਵਾਸਤੇ, ਇਹਨਾਂ ਵਿਦਿਆਰਥੀਆਂ ਦੇ ਸਿਲੇਬਸ ਵਿੱਚੋਂ ਜਿਹੜਾ ਪਹਿਲਾ ਸਵਾਲ ਸਾਡੇ ਕੋਲ ਹੈਗਾ ਆ, ਤਿਲੰਗ ਮਹੱਲਾ ਪਹਿਲੇ ਵਿੱਚ ਸ਼ਬਦ ਹੈਗਾ ਆ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਸਾਰਾ ਸ਼ਬਦ ਅਸੀਂ ਰੀਡ ਕਰਾਂਗੇ। ਠੀਕ ਆ ਜੀ, ਸੋ ਸਟਾਰਟ ਕਰਦੇ ਹਾਂ। ਪਹਿਲਾ ਸਵਾਲ ਸਾਡੇ ਕੋਲ ਹੈਗਾ ਆ, ਸਾਰਾ ਸ਼ਬਦ ਯਾਦ ਕਰਕੇ ਲਿਖਣਾ ਹੈ। ਵਿਦਿਆਰਥੀਆਂ ਨੂੰ ਇਹ ਸ਼ਬਦ ਜਿਹੜਾ ਹੈਗਾ ਮੂੰਹ ਜ਼ਬਾਨੀ ਕੰਠ ਵੀ ਹੋਣਾ ਚਾਹੀਦਾ, ਯਾਦ ਵੀ ਹੋਣਾ ਚਾਹੀਦਾ ਤੇ ਲਿਖਣਾ ਵੀ ਆਉਣਾ ਚਾਹੀਦਾ। ਠੀਕ ਆ ਜੀ। ਤਿਲੰਗ ਰਾਗ ਵਿੱਚ ਹੈਗਾ ਆ, ਮਹੱਲਾ ਪਹਿਲਾ ਆ। ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਪਾਪ ਕੀ ਜੰਜ ਲੈ ਕਾਬਲਹੁ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਸਰਮ ਧਰਮ ਦੁਇ ਛਪ ਖਲੋਏ, ਕੂੜ ਫਿਰੈ ਪਰਧਾਨ ਵੇ ਲਾਲੋ। ਕਾਜੀਆਂ ਬਾਹਮਣਾ ਕੀ ਗੱਲ ਥੱਕੀ, ਅਗਦ ਪੜੈ ਸੈਤਾਨ ਵੇ ਲਾਲੋ। ਮੁਸਲਮਾਨੀਆਂ ਪੜ੍ਹੇ ਕਤੇਬਾ, ਕਸ਼ਟ ਮਹਿ ਕਰੇ ਖੁਦਾਏ ਵੇ ਲਾਲੋ। ਜਾਤ ਸਨਾਤੀ ਹੋਰ ਹਿੰਦਵਾਣੀਆਂ, ਇਹ ਭੀ ਲੇਖੇ ਲਾਏ ਵੇ ਲਾਲੋ। ਖੂਨ ਕੇ ਸੋਹਿਲੇ ਗਾਵੀਐ ਨਾਨਕ, ਰਤ ਕਾ ਕੁੰਗੂ ਪਾਏ ਵੇ ਲਾਲੋ। ਸਾਹਿਬ ਕੇ ਗੁਣ ਨਾਨਕ ਗਾਵੈ, ਮਾਸਪੁਰੀ ਵਿੱਚ ਆਖ ਮਸੋਲਾ। ਜਿਨ ਉਪਾਈ ਰੰਗ ਰਵਾਈ, ਬੈਠਾ ਵੇਖੈ ਵਖ ਇਕੇਲਾ। ਸੱਚਾ ਸੋ ਸਾਹਿਬ ਸੱਚ ਤਪਾਵਸ, ਸੱਚੜਾ ਨਿਆਉ ਕਰੇਗ ਮਸੋਲਾ। ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸਮਾਲਸੀ ਬੋਲਾ। ਆਵਨ ਅਠੱਤਰੇ ਜਾਨ 97, ਹੋਰ ਵੀ ਉਠਸੀ ਮਰਦ ਕਾ ਚੇਲਾ। ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਨਾਇਸੀ ਸੱਚ ਕੀ ਬੇਲਾ। ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਨਾਇਸੀ ਸੱਚ ਕੀ ਬੇਲਾ। ਪਿਆਰੇ ਵਿਦਿਆਰਥੀਓ, ਇਹ ਜਿਹੜਾ ਸ਼ਬਦ ਹੈਗਾ ਆ, ਇਹ ਸ਼ਬਦ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਕਾਲ ਦੌਰਾਨ ਉਸ ਸਮੇਂ ਜਿਹੜਾ ਬਾਦਸ਼ਾਹ ਹੈਗਾ ਸੀ ਬਾਬਰ, ਉਸ ਬਾਬਰ ਨੇ ਕਿਵੇਂ ਕਤਲੇਆਮ ਕੀਤਾ, ਕਿਵੇਂ ਉਹ ਸਾਰੀ ਘਟਨਾ ਵਾਪਰਦੀ ਆ, ਉਹ ਸਾਰੀ ਘਟਨਾ ਨੂੰ ਗੁਰੂ ਨਾਨਕ ਦੇਵ ਜੀ ਨੇ ਇਸ ਸ਼ਬਦ ਵਿੱਚ ਲਿਖਿਆ ਹੋਇਆ ਹੈ। ਠੀਕ ਆ ਜੀ। ਭਾਈ ਲਾਲੋ ਜੀ ਕੌਣ ਸੀ? ਭਾਈ ਲਾਲੋ ਜੀ ਤਰਖਾਨ ਸੀ। ਠੀਕ ਆ ਜੀ। ਭਾਗੋ ਦੀਆਂ ਪਕਨ ਪੂੜੀਆਂ, ਲਾਲੋ ਦੀ ਮਿੱਸੀ ਰੋਟੀ। ਇਹ ਸਾਰੇ ਸ਼ਬਦ ਪਿਆਰੇ ਵਿਦਿਆਰਥੀਓ ਆਪ ਜੀ ਨੇ ਯਾਦ ਕਰਨਾ ਹੈਗਾ ਆ ਤੇ ਆਪ ਜੀ ਨੂੰ ਲਿਖਣਾ ਵੀ ਆਉਣਾ ਚਾਹੀਦਾ ਹੈਗਾ ਆ। ਸੋ ਦਿਓ ਅਸੀਸ, ਬੁਲਾਈਏ ਫਤਿਹ। ਅਗਲੀ ਵੀਡੀਓ ਵਿੱਚ ਅਸੀਂ ਅਗਲਾ ਕੁਐਸਚਨ ਹੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।